ਬਖਸ਼ੀਸ਼ ਪੱਤਰ ਦਾ 21,000 ਦੇਣਾ ਸੁੱਖੀ ਬੈਂਸ ਵੱਲੋਂ ਤੇ 5100 ਸੁੱਖੇ ਚੱਕਾਂ ਵਾਲੇ ਵੱਲੋਂ ਦਿੱਤਾ ਜਾਵੇਗਾ।
ਅਮਨ, ਫਾਈਨਲ ਮੈਚ ਬਹੁਤ ਵੱਡਾ, ਦੋਵੇਂ ਟੀਮਾਂ ਦੇ ਖਿਡਾਰੀ ਨੇ। ਇੱਕ ਨਵੀਂ ਗੱਲ ਕਰੀਏ ਵੀ ਆਪਾਂ ਉਮਰ ਪੁੱਛ ਲਈਏ ਕੱਲੇ ਕੱਲੇ ਖਿਡਾਰੀ ਨੂੰ, 1.5 ਮਿੰਟ ਲੱਗਣਾ। ਸੋ ਇਸ ਕਰਕੇ ਆਪਾਂ ਇੱਕ ਵੱਖਰਤਾ ਪੇਸ਼ ਕਰ ਦਈਏ ਅੱਜ ਸੈਦੋਵਾਲ ਦੇ ਮੇਲੇ ਦੇ ਵਿੱਚ। ਲੈ ਵੀ ਬੁੱਗਿਆ, ਤੇਰੀ ਉਮਰ ਕਿੰਨੀ, ਦੱਸ ਵੀ ਨੌਜਵਾਨਾ।
ਹਾਂਜੀ, 32 ਸਾਲ ਹੋ ਗਏ ਜੀ।
ਬੁੱਗਾ 32 ਸਾਲ ਦਾ ਹੈ, ਦੱਸ ਵੀ ਨੌਜਵਾਨਾ। ਨਿੱਕਿਆ, ਤੇਰੀ ਉਮਰ ਕਿੰਨੀ ਹੈ ਵੀ ਨਗੋਰੇ ਵਾਲਿਆ?
21 ਸਾਲ।
21 ਸਾਲ ਹੈ ਵੀ ਭਲਵਾਨ, ਤੂੰ ਦੱਸ ਵੀ ਨੌਜਵਾਨਾ।
30 ਸਾਲ।
ਤਾੜੀਆਂ ਮਾਰੋ ਜੀ ਇਹਨਾਂ ਖਿਡਾਰੀਆਂ ਦੇ ਵਾਸਤੇ। ਲੈ ਵੀ ਟਿੱਬੇ ਵਾਲਿਆ, ਅੱਜ ਉਮਰ ਦੱਸ ਦੇ, ਵੱਖਰੀ ਗੱਲ ਕਰੀਏ ਇਸ ਮੈਦਾਨ ਦੇ ਵਿੱਚ।
30 ਸਾਲ ਜੀ, 30 ਸਾਲ, 30 ਸਾਲ।
ਇਹ ਬੰਟੀ ਹੈ ਟਿੱਬੇ ਵਾਲਾ, 30 ਸਾਲ ਦਾ, ਤਾੜੀਆਂ ਮਾਰੋ ਵੀ ਜ਼ੋਰਦਾਰ। ਲੈ ਵੀ ਸ਼ੀਲੂ, ਅੱਜ ਕਰਾਊ ਇਲੂ ਇਲੂ। ਇਹਦੀ ਉਮਰ ਪੁੱਛਦੇ ਆ ਕਿੰਨੀ ਹੈ?
21 ਸਾਲ।
ਇਹ 21 ਸਾਲ ਦਾ, ਇਹਦੇ ਲਈ ਤਾੜੀਆਂ ਮਾਰੋ ਜੀ ਜ਼ੋਰਦਾਰ। ਆ ਵੀ ਜੀਤਿਆ, ਕਿੱਧਰਲੇ ਪਾਸੇ ਜੀਤਾ ਤਲਵੰਡੀ ਵਾਲਾ?
29 ਸਾਲ ਭਾਈ, 29 ਸਾਲ, 29 ਸਾਲ।
ਇਹ 29 ਸਾਲਾਂ ਦਾ ਜੀਤਾ ਤਲਵੰਡੀ ਵਾਲਾ ਨੌਜਵਾਨ। ਲੈ ਵੀ ਆ ਵੀ ਲਵਲੀ ਇਧਰਲੇ ਪਾਸੇ, ਗਿੰਨੀ ਤੇ ਲਵਲੀ।
24 ਸਾਲ ਜੀ।
ਤੇਰੀ ਗਿੰਨੀ ਕਿੰਨੀ ਉਮਰ ਹੈ?
24 ਸਾਲ ਜੀ।
ਇਹ ਮਹਿਮਦ ਵਾਲੀਏ ਨੌਜਵਾਨ ਨੇ। ਸੋ 24 ਸਾਲ ਉਮਰ ਇਹਨਾਂ ਦੋਨੇ ਨੌਜਵਾਨਾਂ ਦੀ ਹੈ। ਉਧਰਲੇ ਪਾਸੇ ਅਮਨ ਲੋਪੋ ਜੀ ਪੁੱਛੇਗਾ। ਲੈ ਵੀ ਸੁਣ ਸਿਆ, ਦੱਸ ਵੀ ਨੌਜਵਾਨ ਗੁਲਜ਼ਾਰੀ, ਦੱਸ ਵੀ ਤੇਰੀ ਉਮਰ?
26 ਸਾਲ।
ਇਹ ਮੁੰਡਾ 26 ਸਾਲਾਂ ਦਾ ਹੈ। ਲੰਬੜ, ਤੂੰ ਵੀ ਦੱਸ ਦੇ ਵੀ ਨੌਜਵਾਨਾਂ।
31 ਸਾਲ ਜੀ।
ਇਹ 31 ਸਾਲਾਂ ਦਾ। ਅਮਨ, ਇੱਧਰ ਸ਼ੁਰੂ ਕਰ ਦੇ ਵੀ ਨੌਜਵਾਨ।
ਪਲੇਅਰਾਂ ਲਈ ਪਾਣੀ ਪੁੱਜਦਾ ਕਰ ਦਿੱਤਾ ਜਾਵੇ। ਲੈ ਵੀ ਬਾਹੂਬਲੀ, ਕਿੰਨੀ ਉਮਰ ਹੈ ਤੇਰੀ?
31 ਸਾਲ।
31 ਸਾਲਾਂ ਦਾ। ਲੈ ਵੀ ਰਸੂਲਪੁਰੀਆ, ਤੇਰੀ ਉਮਰ ਕਿੰਨੀ ਹੈ?
31 ਸਾਲ।
31 ਸਾਲ। ਲੈ ਵੀ ਮੁੰਡਿਆ, ਤੇਰੀ ਉਮਰ ਭਿੰਡਰਾਂ ਵਾਲਿਆ ਕਿੰਨੀ ਹੈ?
22 ਸਾਲ।
22 ਸਾਲ। ਹਾਂ ਵੀ ਸੁੱਖਿਆ, ਤੇਰੀ ਉਮਰ ਕਿੰਨੀ ਹੈ?
31 ਸਾਲ ਭਾਈ।
ਚਿੱਤਪਾਲ, ਤੇਰੀ ਕਿੰਨੀ ਹੋ ਗਈ?
25, 25 ਭਾਈ।
ਲੱਡਾ ਬਾਬਾ ਜੀ, ਤੁਹਾਡੀ ਕਿੰਨੀ ਉਮਰ ਹੈ?
33 ਸਾਲ।
33 ਸਾਲ। ਲੈ ਵੀ ਕਹਿੰਦੇ, ਤੇਰੀ ਉਮਰ ਕਿੰਨੀ ਹੈ?
27 ਸਾਲ।
27 ਸਾਲ। ਲੈ ਵੀ ਥੋਪੀਏ ਵਾਲਾ, ਤੂੰ ਵੀ ਦੱਸ ਦੇ ਤੇਰੀ ਉਮਰ ਕਿੰਨੀ ਹੈ?
ਸਤਕਰਨ।
23 ਸਾਲ।
23 ਸਾਲ। ਹੈਰੀ ਧੁਲੇਤੇ ਵਾਲੇ ਦੀ ਉਮਰ?
21 ਸਾਲ ਭਾਈ।
21 ਸਾਲ ਦੀ ਉਮਰ ਹੈ। ਲੈ ਵੀ ਭਿੰਡਰਾਂ ਵਾਲਿਆ, ਤੇਰੀ ਉਮਰ ਕਿੰਨੀ ਹੈ?
33 ਸਾਲ।
33 ਸਾਲ। ਲੈ ਵੀ ਸਨੀ, ਤੇਰੀ ਉਮਰ ਕਿੰਨੀ ਹੈ?
24 ਸਾਲ।
ਲੈ ਵੀ ਯੋਧਾ, ਤੇਰੀ ਉਮਰ ਕਿੰਨੀ ਹੈ?
30 ਸਾਲ।
30 ਸਾਲ। ਸਾਨੂੰ ਦੱਸਣਾ ਨਹੀਂ ਪੈਂਦਾ।
ਲੈ ਵੀ
ਜੇ ਇਹਨੂੰ ਪੁੱਛ ਲਿਆ, ਫਿਰ ਪੁੱਛਣ ਦਾ ਫਾਇਦਾ ਕੀ?
ਇੱਧਰ ਕਾਸ਼ੀਪੁਰੀਆ ਰਹਿ ਗਿਆ ਅਮਨ, ਕਾਸ਼ੀਪੁਰੀਏ ਨੂੰ ਪੁੱਛਦੇ ਆ ਵੀ ਦੀਪਕ।
ਹਾਂ, ਦੀਪਕ ਕਾਸ਼ੀਪੁਰੀਆ।
ਇਹ 24 ਸਾਲਾਂ ਦਾ। ਲਓ ਤਾੜੀਆਂ ਮਾਰ ਦਿਓ ਜੀ ਦੋਵੇਂ ਟੀਮਾਂ ਦੇ ਵਾਸਤੇ ਜ਼ੋਰਦਾਰ।
ਇੱਕ ਖਿਡਾਰੀ ਦੇ ਮੈਂ ਉਮਰ ਨਹੀਂ ਪੁੱਛੀ ਐ ਤੇ ਮੈਚ ਦੇ ਵਿੱਚ ਜੇ ਵਧੀਆ ਗੱਲ ਹੈ, ਉਹਨੂੰ ਦੱਸਣਾ ਪੈ ਗਿਆ ਮੈਂ ਕੌਣ ਹੈ, ਫਿਰ ਗੱਲ ਹੀ ਕਾਹਦੀ? ਜਿਹੜੇ ਜਿਹੜੇ ਉਹਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।